ਕਈ ਵਾਰ ਦਾਨ ਕੀਤੀ ਹੋਈ ਕਰੋੜਾਂ ਅਰਬਾਂ ਵੀ ਮਿਲ ਸਕਦੀ ਹੈ, ਸੁਤੇ ਸਿੱਧ ਦੋ ਰੋਟੀਆਂ ਵੀ ਮਿਲ ਸਕਦੀਆਂ ਨੇ, ਕੋਈ ਪਤਾ ਨਹੀਂ ਪਰਾਲਬਧ ਕੀ ਲਿਖੀ ਹੋਈ ਮੱਥੇ ਤੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਵੱਡਾ ਦਾਤਾ, ਉਹ ਬਹੁਤਾ ਵੱਡਾ ਦਾਤਾ ਹੈ। ਰੋਜ਼ੀ ਹੀ ਰਾਜ ਬਿਲੋਕਤ, ਰਾਜਕ ਰੋਖ ਰੂਹਾਨ ਕੀ ਰੋਜੀ ਨਾ ਟਾਰੈ। ਭਾਵੇਂ ਕੋਈ ਕਿੱਡਾ ਹੀ ਔਗਣ ਕਰੇ, ਪਰ ਉਹਦੀ ਰੋਜੀ ਨੂੰ ਪਰਮਾਤਮਾ ਟਾਲਦੇ ਨਹੀਂ ਹਨ। ਸੋ ਇਸ ਕਰਕੇ ਮੂਸੇ ਪੈਗੰਬਰ ਨੇ ਕਿਹਾ ਸੀ ਕਿ ਦੁਨੀਆ ਨੂੰ ਰੋਜੀ ਰੋਟੀ ਦੇਣ ਦਾ ਕੰਮ ਮੇਰੇ ਤੇ ਛੱਡ ਦਿਓ। ਮਹਾਰਾਜ ਕਹਿੰਦੇ ਤੇਥੋਂ ਦੇ ਨਹੀਂ ਹੋਣੀ ਰੋਜੀ ਰੋਟੀ। ਕਹਿੰਦਾ ਨਹੀਂ, ਮੈਂ ਸਭ ਨੂੰ ਦਿਆਂਗਾ। ਸੋ ਉਸ ਵਕਤ ਦੇਖਿਆ ਕੋਈ ਬੰਦਾ ਬਹੁਤ ਮਾੜਾ ਕਰਮ ਕਰ ਰਿਹਾ, ਉਹਨੂੰ ਰੋਟੀ ਦਿੱਤੀ ਗੁੱਸੇ 'ਚ ਆ ਕੇ। ਸ਼ਾਮ ਨੂੰ ਪਰਮਾਤਮਾ ਨੇ ਪੁੱਛਿਆ, ਅੱਜ ਰੋਟੀ ਦਿੱਤੀ ਸਭ ਨੂੰ? ਕਹਿੰਦੇ ਹਾਂ ਜੀ, ਸਾਰਿਆਂ ਨੂੰ ਰੋਜੀ ਰੋਟੀ ਦੇਤੀ, ਸਭ ਨੂੰ ਦੇਤੀ। ਕਹਿੰਦੇ ਇੱਕ ਬੰਦਾ ਕਿਉਂ ਛੱਡਿਆ? ਕਹਿੰਦੇ ਮਹਾਰਾਜ, ਮੈਂ ਇਹੋ ਜਿਹਾ ਪਾਪੀ ਨਹੀਂ ਦੇਖਿਆ ਕੋਈ, ਬਹੁਤ ਮਾੜਾ ਕੰਮ ਕਰ ਰਿਹਾ ਸੀ, ਇਸ ਕਰਕੇ ਛੱਡ ਦਿੱਤਾ। ਪਰਮਾਤਮਾ ਹੱਸ ਕੇ ਕਹਿੰਦੇ ਤੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਔਗਣ ਨਹੀਂ ਦੇਖਦਾ, ਮੈਂ ਰਿਜ਼ਕ ਦਿੰਦਾ, ਮੇਰਾ ਕੰਮ ਰਿਜ਼ਕ ਦੇਣਾ ਹੈ, ਔਗਣ ਦੇਖਣਾ ਨਹੀਂ ਹੈ। ਗੁਣ ਔਗਣ ਸਭ ਵਿਖੇ, ਇਨ ਬਿਨ ਜੰਤ ਨ ਕੋਏ। ਮ੍ਰਿਦ ਸੁਗੰਧ ਸੁੰਦਰ ਅਮਰ, ਪਰ ਕੰਟਕ ਪੀ।